ਹਾਂਜੀ, ਮੇਰਾ ਪਹਿਲਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਿਆਂ ਦੀ ਦਾਦੀ ਦਾ ਕੀ ਨਾਮ ਸੀ?
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਿਆਂ ਦੀ ਦਾਦੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਸਵਾਲ ਦਾ ਜਵਾਬ ਪਤਾ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਪਹਿਲੇ ਹੱਥ ਖੜਾ ਕੀਤਾ ਹੈ ਨੇਹਾ ਜੀ ਨੇ। ਸੋ ਨੇਹਾ ਜੀ, ਕੀ ਜਵਾਬ ਹੈ ਜੀ?
ਮਾਤਾ ਗੁਜਰ ਕੌਰ ਜੀ।
ਮਾਤਾ ਗੁਜਰ ਕੌਰ ਜੀ, ਬਿਲਕੁਲ ਸਹੀ ਜਵਾਬ ਹੈ ਜੀ, ਮਾਤਾ ਗੁਜਰ ਕੌਰ ਜੀ।
ਹਾਂਜੀ।
ਚਲੋ ਨਾਲ ਇਹ ਵੀ ਦੱਸ ਦਿਓ ਜੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਪ੍ਰਜੋਤ ਸਿੰਘ ਜੀ ਨੇ ਪਹਿਲੇ ਹੱਥ ਖੜਾ ਕਰ- ਕੀਤਾ ਸੀ। ਪ੍ਰਜੋਤ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਪਿਤਾ ਜੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਵੈਰੀ ਗੁੱਡ। ਅੱਛਾ, ਇਹ ਪਤਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਕਿੰਨਵੀਂ ਪਾਤਸ਼ਾਹੀ ਸੀ?
ਛੇਵੀਂ।
ਛੇਵੀਂ ਪਾਤਸ਼ਾਹੀ, ਬਿਲਕੁਲ, ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਜੀ।
ਚਲੋ ਜੀ, ਹੁਣ ਮੈਨੂੰ ਇਹ ਦੱਸੋ ਜੀ, ਬਾਬਾ ਗੁਰਦਿੱਤਾ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੀ ਰਿਸ਼ਤਾ ਸੀ? ਬਾਬਾ ਗੁਰਦਿੱਤਾ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੀ ਰਿਸ਼ਤਾ ਸੀ? ਆਪਾਂ ਗੁਰਦੁਆਰਾ ਸਾਹਿਬ ਵੀ ਗਏ ਹਾਂ, ਦਰਸ਼ਨ ਦਿਦਾਰੇ ਕੀਤੇ ਨੇ। ਧੰਨ ਧੰਨ ਬਾਬਾ ਗੁਰਦਿੱਤਾ ਜੀ।
ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਇਹ ਗੁਰਦੁਆਰਾ ਸਾਹਿਬ ਕਿੱਥੇ ਸੁਸ਼ੋਭਿਤ ਹੈ, ਇਹ ਦੱਸੋ ਪਹਿਲਾਂ ਤਾਂ।
ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ ਦੇ ਕੋਲ। ਤੇ ਕੀ ਰਿਸ਼ਤਾ ਸੀ ਪ੍ਰਜੋਤ ਸਿੰਘ ਜੀ ਉਹਨਾਂ ਦਾ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਰਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਰਾ ਸਨ, ਬਿਲਕੁਲ ਸਹੀ ਜਵਾਬ ਹੈ ਜੀ।
ਭਰਾ।
ਅਗਲਾ ਸਵਾਲ ਮੇਰਾ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਜਵਾਬ ਪਤਾ ਹੈ, ਕਮੈਂਟਾਂ ਵਿੱਚ ਜਵਾਬ ਦੇ ਸਕਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਜੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਨਾਮ ਸੀ ਜੀ ਮਾਤਾ ਹਰਦੇਈ ਜੀ।
ਮਾਤਾ ਹਰਦੇਈ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਹਰਦੇਈ ਜੀ।
ਗੁਰੂ ਤੇਗ ਬਹਾਦਰ ਸਾਹਿਬ ਨਾਨੀ ਦਾ ਨਾਮ ਮਾਤਾ ਹਰਦੇਈ ਜੀ। ਨਾਲ ਇਹ ਵੀ ਦੱਸ ਦਿਓ ਕਿ ਨਾਨਾ ਜੀ ਦਾ ਕੀ ਨਾਮ ਸੀ?
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਾ ਜੀ ਦਾ ਨਾਮ ਜੀ। ਪ੍ਰਜੋਤ ਸਿੰਘ ਜੀ।
ਭਾਈ ਹਰੀ ਚੰਦ ਜੀ।
ਭਾਈ
ਹਰੀ ਚੰਦ ਜੀ।
ਹਰੀਚੰਦ।
ਭਾਈ ਹਰੀ ਚੰਦ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ, ਦੋਨਾਂ ਨਾਮ ਦੱਸਣਾ ਆਪ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦਾ ਕੀ ਨਾਮ ਸੀ ਜੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਾਈ, ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਨੇਹਾ ਨੇ ਪਹਿਲਾਂ ਹੱਥ ਖੜਾ ਕੀਤਾ ਸੀ। ਇੱਕ ਨਾਮ ਜਿਹੜਾ ਹੈ ਨੇਹਾ ਹੀ ਦੱਸ ਦੇਣਗੇ, ਦੂਜਾ ਨਾਮ ਜਿਹੜਾ ਪ੍ਰਜੋਤ ਸਿੰਘ ਦੱਸਣਗੇ। ਕੌਣ ਕੀ ਦੱਸੂਗਾ, ਇਹ ਦੱਸੋ ਜੀ ਪਹਿਲੇ ਤੁਸੀਂ।
ਮੈਂ ਦਾਦੀ ਜੀ।
ਮੈਂ ਦਾਦਾ ਜੀ।
ਠੀਕ ਹੈ, ਦੱਸੋ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਜੀ ਦਾ ਨਾਮ ਸੀ ਜੀ ਮਾਤਾ ਗੰਗਾ ਜੀ।
ਓਕੇ।
ਅਤੇ ਦਾਦਾ ਜੀ ਦਾ ਨਾਮ ਸੀ ਸ੍ਰੀ ਗੁਰੂ ਅਰ- ਅਰਜਨ ਦੇਵ ਜੀ।
ਹਾਂ, ਸ੍ਰੀ ਗੁਰੂ ਅਰਜਨ ਸਾਹਿਬ ਜੀ ਤੇ ਮਾਤਾ ਗੰਗਾ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਮੇਰਾ ਆਪ ਜੀ ਨੂੰ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਸੁਪੁੱਤਰ ਸਨ ਜਾਂ ਕਿ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸੀ ਜੀ? ਅਹ ਪ੍ਰਜੋਤ ਸਿੰਘ ਜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ, ਇੱਕ ਸੁਪੁੱਤਰ ਸੀ। ਮੇਰਾ ਅਗਲਾ ਸਵਾਲ ਆਪ ਜੀ ਨੂੰ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ?
ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ ਉਹ ਵੀਰ ਭੈਣ ਕਮੈਂਟ ਰਾਹੀਂ ਵੀ ਜਵਾਬ ਦੇ ਸਕਦੇ ਹਨ, ਤੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਆਉਂਦਾ ਹੈ, ਤੁਸੀਂ ਉਹ ਵੀ ਪੁੱਛ ਲਿਓ ਸਾਨੂੰ ਕਮੈਂਟ ਰਾਹੀਂ, ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ ਜੀ?
ਅ, ਕੌਣ ਦੱਸੇਗਾ, ਕੌਣ ਦੱਸੇਗਾ? ਪ੍ਰਜੋਤ ਸਿੰਘ ਜੀ ਨੇ ਪਹਿਲਾਂ ਹੱਥ ਖੜਾ ਕੀਤਾ ਸੀ ਜੀ।
ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ।
ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ। ਅਗਲਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਪਿੰਡ ਕਿੱਥੇ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਪਿੰਡ ਜੀ। ਨੇਹਾ ਜੀ ਨੇ ਹੱਥ ਖੜਾ ਕੀਤਾ। ਨੇਹਾ ਜੀ ਜੀ।
ਬਕਾਲਾ ਵਿਖੇ।
ਹਾਂ, ਬਾਬਾ ਬਕਾਲੇ, ਆਪਣੀ ਸੰਗਤ ਆਪ ਸੰਭਾਲੇ, ਬਿਲਕੁਲ ਜੀ।
ਹਾਂਜੀ, ਬਿਲਕੁਲ ਜੀ।
ਆਖਰੀ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਿਆਂ ਦੇ ਕੀ ਨਾਮ ਸਨ?
ਹਾਂਜੀ,
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਿਆਂ ਦੇ ਨਾਮ ਦੱਸਣੇ ਨੇ। ਜਿਹੜਾ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਨੇਰੀ ਆਣੀ ਚਾਹੀਦੀ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਸ ਸਵਾਲ ਦਾ ਜਵਾਬ ਤਾਂ। ਸੋ ਇਕੱਠੇ ਦੱਸੋ, ਕੀ ਕਰਕੇ ਦੱਸੋਗੇ?
ਇਕੱਠੇ ਦੱਸ ਦਿੰਦੇ ਹਾਂ।
ਇਕੱਠੇ ਦੱਸੋ ਜੀ ਫਿਰ।
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂਜੀ, ਬਿਲਕੁਲ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਹੈ। ਰੋਜ਼ਾਨਾ
ਅਗਰ ਤੁਹਾਡੇ ਮਾਈਂਡ 'ਚ ਵੀ ਕੋਈ ਕੁਐਸਚਨ ਆਉਂਦਾ ਤਾਂ ਪਲੀਜ਼ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ।
ਜੀ।
ਅਗਰ ਨਿਊ ਕੋਈ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ ਤਾਂ ਸਾਡੇ ਨਾਲ ਉਹ ਵੀ ਸ਼ੇਅਰ ਕਰਿਆ ਕਰੋ।
ਬਿਲਕੁਲ ਬਿਲਕੁਲ। ਇੱਕ ਜਾਣਕਾਰੀ ਇਸ ਵੀਡੀਓ ਦੇ ਮਾਧਿਅਮ ਨਾਲ ਸ਼ੇਅਰ ਕਰਨਾ ਚਾਹਾਂਗੇ, ਪਹਿਲੇ ਵੀ ਦੱਸ ਚੁੱਕਿਆ ਸੀ ਕਈ ਵਾਰੀ, ਕਿ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਕੀ ਖਾਸ ਹੈ, ਇਹ ਵੀ ਸਾਨੂੰ ਜ਼ਰੂਰ ਦੱਸਿਓ।
ਜੀ।
ਜਿਵੇਂ ਸਾਨੂੰ ਜਾਣਕਾਰੀ ਮਿਲੀ ਖੰਨੇ ਸ਼ਹਿਰ ਦੇ ਵਿੱਚ ਪੰਦਰਾਂ ਰੁਪਏ ਦੇ ਵਿੱਚ ਭਰਪੇਟ ਖਾਣਾ ਮਿਲਦਾ ਹੈ।
ਹਾਂਜੀ।
ਪਟਿਆਲੇ ਬਾਰੇ ਜਾਣਕਾਰੀ ਮਿਲੀ ਕਿ ਉੱਥੇ ਵੀਹ ਰੁਪਏ 'ਚ ਮਿਲਦਾ ਹੈ। ਤੇ ਤੁਹਾਡੇ ਪਿੰਡ ਸ਼ਹਿਰ ਵਿੱਚ ਵੀ ਅਗਰ ਇਹੋ ਜਿਹਾ ਕੁਝ ਹੁੰਦਾ ਹੈ ਕਿ ਹਾਂ, ਮੈਂ ਇੱਕ ਤਾਂ ਲੰਗਰ ਹੁੰਦਾ ਹੈ ਜੋ ਕਿ ਨਿਸ਼ਕਾਮ ਹੁੰਦਾ, ਆਪਾਂ ਨੂੰ ਪਤਾ ਹੀ ਹੈ, ਪਰ ਕਿਤੇ ਇਹੋ ਜਿਹਾ ਹੈ ਜਿੱਥੇ ਕਿ ਸਸਤੇ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਖਾਣ ਨੂੰ ਮਿਲ ਜਾਂਦਾ ਹੈ, ਤਾਂ ਉਹ ਵੀ ਸਾਨੂੰ ਜਾਣਕਾਰੀ ਦੇ ਦਿਓ।
ਜੀ। ਜੀ ਜੀ ਬਿਲਕੁਲ।
ਸਸਤੇ ਦੇ ਵਿੱਚ ਹੀ ਕਿਤੇ ਰਹਿਣ ਨੂੰ ਮਿਲ ਜਾਂਦਾ ਹੈ, ਉਹਦੀ ਵੀ ਜਾਣਕਾਰੀ ਦਿਓ।
ਹੂੰ।
ਜਿਵੇਂ ਕੋਈ ਬੰਦਾ ਸਟੇ ਕਰਨਾ ਚਾਹੁੰਦਾ ਹੈ ਕਿਤੇ ਤੇ ਉਹਨੂੰ ਹੋਟਲ ਵਗੈਰਾ ਬੜਾ ਮਹਿੰਗਾ ਪੈਂਦਾ ਹੈ, ਪਰ ਕਈ ਧਰਮਸ਼ਾਲਾ ਹੁੰਦੀ ਹੈ ਜਿੱਥੇ ਫ੍ਰੀ ਵੀ ਰਿਹਾ ਜਾ ਸਕਦਾ ਹੈ ਤੇ ਆ ਕਿਤੇ ਪੰਜਾਹ ਰੁਪਏ ਸੌ ਰੁਪਏ ਦੇ ਵਿੱਚ ਰਿਹਾ ਜਾ ਸਕਦਾ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਹਾਂਜੀ। ਜੀ।
ਕਿਉਂ ਕਿ ਕਈ ਯਾਤਰੀ ਹੁੰਦੇ ਨੇ, ਉਹ ਆਉਂਦੇ ਨੇ, ਉਹਨਾਂ ਕਈਆਂ ਕੋਲ ਤਾਂ ਹੁੰਦਾ ਗੁੰਜਾਇਸ਼, ਉਹ ਖਰਚਾ ਕਰ ਸਕਦੇ ਨੇ, ਪਰ ਕਈ ਹੁੰਦੇ ਨੇ ਜਿਨ੍ਹਾਂ ਕੋਲ ਗੁੰਜਾਇਸ਼ ਨਹੀਂ ਹੁੰਦੀ, ਤੇ ਉਹਨਾਂ ਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ, ਟਰੈਵਲ ਵਲੌਗ ਸਾਡਾ ਹੁੰਦਾ ਹੈ, ਸਾਰੀ ਜਾਣਕਾਰੀ ਉਹਦੇ ਵੀ ਸਾਂਝੀ ਕਰਦੇ ਹਾਂ, ਕਿੱਥੇ ਕਿੱਥੇ ਸਟੇ ਸਸਤਾ ਹੈ, ਕਿੱਥੇ ਕਿੱਥੇ ਸਟੇ ਫ੍ਰੀ ਹੈ, ਕਿੱਥੇ ਜਿਹੜਾ ਹੈ ਤੁਸੀਂ ਖਾਣਾ ਪੀਣਾ ਫ੍ਰੀ ਮਿਲ ਸਕਦਾ ਹੈ ਜਾਂ ਘੱਟ ਪੈਸੇ ਵਿੱਚ ਮਿਲ ਸਕਦਾ ਹੈ।
ਹਾਂਜੀ। ਜੀ।
ਸਾਰੀ ਜਾਣਕਾਰੀ ਆਪਣੇ ਵੀਡੀਓ ਦੇ ਮਾਧਿਅਮ ਨਾਲ ਸ਼ੇਅਰ ਕਰਦੇ ਹਾਂ, ਤੇ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ, ਜਾਣਕਾਰੀ ਦਿਆ ਕਰੋ ਕਿੱਥੇ ਕੀ ਕੁਝ ਖਾਸ ਹੈ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਜੀ। ਨੈਕਸਟ ਵੀਡੀਓ 'ਚ।